ਪ੍ਰਧਾਨ ਮੰਤਰੀ Narendra Modi ਨੇ ਭਾਰਤ ਦੇ ਦੌਰੇ ਤੇ ਆਏ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਛੇ ਵਿਸ਼ੇਸ਼ ਤੋਹਫ਼ੇ ਭੇਂਟ ਕੀਤੇ। ਇਹ ਤੋਹਫ਼ੇ ਭਾਰਤ ਦੀ ਭਾਵਨਾ, ਪਰੰਪਰਾ ਤੇ ਦੋਸਤੀ ਨੂੰ ਡੂੰਘੀ ਛਾਪ ਨੂੰ ਦਰਸਾਉਂਦੇ ਨੇ। ਇਹ ਤੋਹਫ਼ੇ ਸਿਰਫ ਕੂਟਨੀਤਿਕ ਰਸਮਾਂ ਨਹੀਂ ਨੇ, ਸਗੋਂ ਭਾਰਤ ਰੂਸੀ ਸਬੰਧਾਂ ਦੀ ਨਿੱਘ ਅਤੇ ਸੱਭਿਆਚਾਰਕ ਅਮੀਰੀ ਦੇ ਪ੍ਰਤੀਕ ਮੰਨੇ ਜਾਂਦੇ ਨੇ। ਪਹਿਲਾ ਤੋਹਫ਼ਾ ਅਸਾਮ ਦੀ ਮਸ਼ਹੂਰ ਕਾਲੀ ਚਾਹ ਸੀ। ਆਪਣੇ ਡੂੰਘੇ ਰੰਗ, ਮਜ਼ਬੂਤ ਸਵਾਦ ਅਤੇ ਵਿਲੱਖਣ ਖੁਸ਼ਬੂ ਲਈ ਮਸ਼ਹੂਰ ਇਸ ਚਾਹ ਨੇ ਭਾਰਤ ਦੀ ਚਾਹ ਪਰੰਪਰਾ ਅਤੇ ਖੇਤੀਬਾੜੀ ਵਿਰਾਸਤ ਨੂੰ ਵਿਸ਼ਵ ਵਿਆਪੀ ਮਾਨਤਾ ਦਿੱਤੀ। ਤੋਹਫ਼ਾ ਮੁਰਾਦਾਬਾਦ ਤੋਂ ਇੱਕ ਚਾਂਦੀ ਦੀ ਚਾਹ ਸੈੱਟ ਸੀ, ਜਿਸ ਦੀ ਨਾਜ਼ੁਕ ਕਾਰੀਗਰੀ ਭਾਰਤ ਅਤੇ ਰੂਸ ਦੀ ਸਾਂਝੀ ਚਾਹ ਸੱਭਿਆਚਾਰ ਦੀ ਦੋਸਤਾਨਾ ਭਾਵਨਾ ਨੂੰ ਦਰਸਾਉਂਦੀ ਹੈ। ਇਹ ਤੋਹਫ਼ਾ ਦੋਵਾਂ ਦੇਸ਼ਾਂ ਦੀਆਂ ਸੱਭਿਅਤਾਵਾਂ ਨੂੰ ਜੋੜਨ ਵਾਲੇ ਸਾਧਾਰਨ ਪਰ ਡੂੰਘੇ ਸੱਭਿਆਚਾਰਕ ਤਾਗੇ ਨੂੰ ਉਜਾਗਰ ਕਰਦਾ ਹੈ। ਤੀਜਾ ਤੋਹਫ਼ਾ ਮਹਾਰਾਸ਼ਟਰ ਦੀ ਕਲਾ ਨੂੰ ਦਰਸਾਉਂਦਾ ਇੱਕ ਸੁੰਦਰ ਚਾਂਦੀ ਦਾ ਘੋੜਾ ਸੀ। ਇਸ ਦੇ ਤੇਜ਼ ਰਫ਼ਤਾਰ ਰੂਪ ਨੂੰ ਭਾਰਤ ਰੂਸੀ ਸਬੰਧਾਂ ਦੀ ਗਤੀਸ਼ੀਲਤਾ, ਊਰਜਾ ਅਤੇ ਸਦਾ ਮਜ਼ਬੂਤ ਹੁੰਦੇ ਕਦਮਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਆਪਣੇ ਚੌਥੇ ਤੋਹਫ਼ੇ ਵਜੋਂ ਪ੍ਰਧਾਨ ਮੰਤਰੀ ਮੋਦੀ ਨੇ ਪੁਤਿਨ ਨੂੰ ਆਗਰਾ ਦੀ ਮਸ਼ਹੂਰ ਕਾਰੀਗਰੀ ਤੋਂ ਤਿਆਰ ਕੀਤਾ ਗਿਆ ਇੱਕ ਸੰਗਮਰਮਰ ਦਾ ਸ਼ਤਰੰਜ ਸੈੱਟ ਭੇਟ ਕੀਤਾ ਹੈ। ਅੱਧ ਕੀਮਤੀ ਪੱਥਰਾਂ ਅਤੇ ਗੁੰਝਲਦਾਰ ਜੜ੍ਹਾਂ ਦੇ ਕੰਮ ਨਾਲ ਸਜਾਇਆ ਗਿਆ ਇਹ ਸੈੱਟ ਭਾਰਤੀ ਕਾਰੀਗਰਾਂ ਦੀ ਸ਼ਾਨਦਾਰ ਕਾਰੀਗਰੀ ਅਤੇ ਕਲਾਤਮਕ ਵਿਰਾਸਤ ਦਾ ਪ੍ਰਤੀਕ ਹੈ। ਪੰਜਵਾਂ ਤੋਹਫ਼ਾ ਕਸ਼ਮੀਰ ਦਾ ਕੀਮਤੀ ਲਾਲ ਸੋਨਾ ਸੀ, ਕੇਸਰ, ਜਿਸ ਕੋਲ ਘੀ ਟੈਗ ਹੈ। ਇਹ ਨਾ ਸਿਰਫ ਕਸ਼ਮੀਰ ਦੀ ਸੱਭਿਆਚਾਰ ਵਿਰਾਸਤ ਨੂੰ ਦਰਸਾਉਂਦਾ, ਬਲਕਿ ਭਾਰਤ ਦੀ ਕੁਦਰਤੀ ਅਮੀਰੀ ਅਤੇ ਪਰੰਪਰਾਵਾਂ ਨੂੰ ਵੀ ਦਰਸਾਉਂਦਾ ਹੈ। ਅੰਤ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਪੁਤਿਨ ਨੂੰ ਸ਼੍ਰੀਮਦ ਭਾਗਵਤ ਗੀਤਾ ਦਾ ਰੂਸੀ ਅਨੁਵਾਦ ਭੇਟ ਕੀਤਾ, ਇੱਕ ਅਧਿਆਤਮਿਕ ਪਾਠ ਜੋ ਜੀਵਨ, ਕਰਤੱਵ ਅਤੇ ਸਵੈ ਪ੍ਰਤੀਬਿੰਬ ਬਾਰੇ ਮਾਰਗਦਰਸ਼ਨ ਪ੍ਰਦਾਨ ਕਰਦਾ ਹੈ। ਇਹ ਤੋਹਫ਼ਾ ਆਪਣੇ ਅੰਦਰ ਭਾਰਤ ਦੀਆਂ ਅਧਿਆਤਮਿਕ ਜੜ੍ਹਾਂ ਦਾ ਇੱਕ ਸ਼ਕਤੀਸ਼ਾਲੀ ਸੰਦੇਸ਼ ਰੱਖਦਾ ਹੈ। ਇਹ ਛੇ ਤੋਹਫ਼ੇ ਇਕੱਠੇ ਇੱਕ ਕਹਾਣੀ ਦੱਸਦੇ ਨੇ, ਜਿਸ ਦੇ ਵਿੱਚ ਭਾਰਤ ਦੀ ਸੰਸਕ੍ਰਿਤੀ, ਕਲਾ, ਕੁਦਰਤ ਅਤੇ ਅਧਿਆਤਮਿਕਤਾ ਸਾਰੇ ਰੂਸ ਨਾਲ ਦੋਸਤੀ ਦੇ ਫਲਾਂ ਵਜੋਂ ਚਮਕਦੇ ਨੇ।